ਸਤਿ ਸ਼੍ਰੀ ਅਕਾਲ ਜੀ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਕਰੇਲੇ, ਆਲੂ ਤੇ ਪਿਆਜ਼ਾਂ ਦੀ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਤੇ ਇਹ ਸਬਜ਼ੀ ਬਣਾਉਣ ਦੇ ਵਾਸਤੇ ਅਸੀਂ ਜੀ ਥੋੜ੍ਹਾ ਜਿਹਾ ਲਸਣ, ਅਦਰਕ, ਹਰੀਆਂ ਮਿਰਚਾਂ ਤੇ ਟਮਾਟਰ ਵੀ ਲਏ ਹਨ। ਤੇ ਹੁਣ ਅਸੀਂ ਜਿਹੜੇ ਇਹ ਸਾਰੀਆਂ ਚੀਜ਼ਾਂ ਹਨ ਜੀ, ਇਹਨਾਂ ਨੂੰ ਪਹਿਲਾਂ ਅਸੀਂ ਕੱਟ ਲਾਂਗੇ।
ਆਲੂ ਜਿਹੜੇ ਆ ਜੀ, ਉਹ ਵੀ
ਅਸੀਂ ਛਿੱਲ ਲਏ ਹੈ ਤੇ ਪਿਆਜ਼ ਵੀ ਕੱਟ ਲਏ ਹੈ।
ਤੇ ਜਿਹੜੇ ਕਰੇਲੇ ਹਨ, ਹੁਣ ਇਹਨਾਂ ਦੀ ਅਸੀਂ ਕਟਿੰਗ ਕਰਨੀ ਹੈ।
ਕਰੇਲੇ ਦਾ ਜਿਹੜਾ ਉੱਪਰਲਾ ਹਿੱਸਾ ਹੈ, ਜਿਹੜਾ ਨਿਚਲਾ ਹਿੱਸਾ, ਦੋਨਾਂ ਸਾਈਡਾਂ ਤੋਂ
ਇਹ ਤੇ ਅਸੀਂ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਕੱਟ ਲੈਣਾ।
ਕਰੇਲਿਆਂ ਦਾ ਉੱਪਰਲਾ ਤੇ ਨਿਚਲਾ ਹਿੱਸਾ
ਥੋੜ੍ਹਾ ਥੋੜ੍ਹਾ ਕੱਟਣ ਤੋਂ ਬਾਅਦ ਜੀ ਕਰੇਲਿਆਂ ਦੀ ਹੁਣ ਅਸੀਂ ਥੋੜ੍ਹਾ ਜਿਹਾ ਗੁਲਾਈ ਦੇ ਵਿੱਚ ਇਹਨਾਂ ਨੂੰ ਇਸ ਤਰ੍ਹਾਂ
ਕੱਟ ਲੈਣਾ। ਥੋੜ੍ਹੇ ਜਿਹੇ ਮੋਟਾ ਰੱਖਾਂਗੇ ਇਹਨੂੰ ਅਸੀਂ, ਬਿਲਕੁਲ ਬਰੀਕ ਨਹੀਂ ਕਰਾਂਗੇ। ਕਰੇਲੇ ਅਸੀਂ ਥੋੜ੍ਹੇ ਜਿਹੇ ਇਸ
ਸਾਈਜ਼ ਦੇ ਵਿੱਚ ਕੱਟੇ ਆ।
ਤੇ ਇਹਦੇ ਵਿੱਚ ਦੇਖੋ ਜਿਸ ਤਰ੍ਹਾਂ ਇਹ ਬੀਜ ਜਿਹੜੇ ਪੱਕੇ ਹੋਏ ਬੀਜ ਹੈ, ਇਹ ਅਸੀਂ ਕੱਢ ਦੇਣੇ ਆ। ਸੋ ਸਾਰੇ ਹੀ ਕਰੇਲਿਆਂ ਦੇ ਵਿੱਚੋਂ ਅਸੀਂ ਪੱਕੇ ਹੋਏ ਬੀਜ ਕੱਢ ਦਿਆਂਗੇ ਤੇ ਜਿਹੜੇ ਬਿਲਕੁਲ ਨਰਮ ਬੀਜ ਹਨ, ਉਹਨਾਂ ਨੂੰ ਅਸੀਂ ਨਹੀਂ ਕੱਢਾਂਗੇ। ਤੇ ਇਸੇ ਤਰ੍ਹਾਂ ਹੀ ਅਸੀਂ ਪਿਆਜ਼ ਜਿਹੜੇ ਆ ਜੀ, ਉਹ ਕੱਟ ਕੇ ਰੱਖ ਲਏ ਨੇ। ਤੇ ਆਲੂਆਂ ਦੀ ਵੀ ਅਸੀਂ ਜਿਹੜੀ ਹੈ ਕਟਿੰਗ ਕਰਨੀ ਹੈ। ਜਿਵੇਂ ਅਸੀਂ ਕਰੇਲੇ ਕੱਟੇ ਹਨ, ਉਸੇ ਤਰ੍ਹਾਂ ਉਸੇ ਸਾਈਜ਼
ਦੇ ਵਿੱਚ ਅਸੀਂ ਜਿਹੜੇ ਆਲੂ ਆ, ਇਹਨਾਂ ਨੂੰ ਅਸੀਂ
ਗੋਲ ਗੋਲ ਇਸ ਤਰ੍ਹਾਂ ਕੱਟ ਲੈਣਾ ਹੈ। ਬਰੀਕ ਨਹੀਂ ਕਰਨਾ, ਬਿਲਕੁਲ ਪਤਲੇ ਨਹੀਂ ਕੱਟਣੇ। ਸੋ ਇਸ ਸਾਈਜ਼ ਦੇ ਵਿੱਚ ਅਸੀਂ ਇਹਨਾਂ ਨੂੰ ਕੱਟਣਾ। ਸਾਰੇ ਹੀ ਆਲੂ ਅਸੀਂ ਇਸੇ ਤਰ੍ਹਾਂ ਹੀ ਕੱਟ ਲੈਣੇ ਆ। ਲੋ ਜੀ, ਸਾਰੀਆਂ ਚੀਜ਼ਾਂ ਅਸੀਂ ਕੱਟ ਕੇ ਤੇ ਰੱਖ ਲਈਆਂ। ਹੁਣ ਅਸੀਂ ਕਰੇਲੇ ਜਿਹੜੇ ਹਨ ਜੀ, ਇਹਨਾਂ ਨੂੰ ਨਮਕ ਲਗਾ ਕੇ ਰੱਖਣਾ ਥੋੜ੍ਹੀ ਦੇਰ
ਵਾਸਤੇ। ਅੱਧਾ ਪੌਣਾ ਘੰਟਾ ਅਸੀਂ ਇਹਨਾਂ ਨੂੰ ਨਮਕ ਲਗਾ ਕੇ ਰੱਖਣਾ।
ਸੋ ਉਹਨੂੰ ਅਸੀਂ ਇੱਕ ਡੋਂਗੇ ਦੇ ਵਿੱਚ ਪਾ ਕੇ ਤੇ ਇੱਕ ਚਮਚ ਅਸੀਂ ਨਮਕ ਦਾ ਪਾਣਾ ਇਹਦੇ ਵਿੱਚ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ, ਤਾਂ ਜੋ ਸਾਰੇ ਹੀ ਜਿਹੜੇ ਕਰੇਲੇ ਇਹਨਾਂ ਨੂੰ ਚੰਗੀ ਤਰ੍ਹਾਂ ਨਮਕ ਲੱਗ ਜੇ। ਤੇ ਥੋੜ੍ਹੀ ਕੁ ਦੇਰ ਅਸੀਂ ਨਮਕ ਲਗਾ ਕੇ ਇਹਨਾਂ ਨੂੰ ਰੱਖ ਦਾਂਗੇ ਤੇ ਜਿਹੜੇ ਕਰੇਲੇ ਹਨ, ਇਹ ਇਹਨਾਂ ਦਾ ਜਿਹੜਾ ਕੌੜਾ ਪਾਣੀ
ਹੈ, ਕੌੜਾਪਨ ਹੈ, ਉਹ ਨਿਕਲ ਜਾਏਗਾ ਇਹਦੇ ਚੋਂ।
ਸੋ ਅੱਧਾ ਪੌਣਾ ਘੰਟਾ ਅਸੀਂ ਇਹਨਾਂ
ਨੂੰ ਨਮਕ ਲਗਾ ਕੇ ਰੱਖਣਾ ਹੈ।
ਅੱਧਾ ਕੁ ਘੰਟਾ ਹੋ ਗਿਆ
ਅਸੀਂ ਕਰੇਲਿਆਂ ਨੂੰ ਨਮਕ ਲਗਾ ਕੇ ਰੱਖਿਆ ਹੋਇਆ ਤੇ ਕਰੇਲਿਆਂ ਨੇ
ਦੇਖੋ ਜਿਹੜਾ ਹੈ ਪਾਣੀ
ਛੱਡ ਦਿੱਤਾ। ਇਹਦੇ ਵਿੱਚੋਂ ਜਿਹੜਾ ਕਰੇਲਿਆਂ ਦੇ ਵਿੱਚੋਂ ਜਿਹੜਾ ਕੌੜਾਪਨ ਹੋਏਗਾ ਨਾ, ਉਹ ਇਹਦੇ ਨਾਲ ਨਿਕਲ ਜਾਏਗਾ। ਨਮਕ ਲਗਾ ਕੇ ਰੱਖੇ ਸੀ, ਦੇਖੋ ਕਿੰਨਾ ਸਾਰਾ
ਪਾਣੀ ਨਿਕਲ ਗਿਆ। ਤੇ ਹੁਣ ਅਸੀਂ ਕਰੇਲਿਆਂ ਨੂੰ ਜਿਹੜਾ ਹੈ
ਦੋ ਤਿੰਨ ਵਾਰੀ ਜਿਹੜਾ ਹੈ ਪਾਣੀ 'ਚੋਂ ਧੋ ਲੈਣਾ ਹੈ।
ਕਰੇਲਿਆਂ ਨੂੰ ਅਸੀਂ 2-3 ਵਾਰੀ ਪਾਣੀ 'ਚੋਂ ਧੋ ਹੁਣ ਅਸੀਂ ਇਹਨੂੰ ਜਿਹੜਾ ਹੈ ਜੀ ਜੇ ਇਸ ਤਰ੍ਹਾਂ ਛਾਨਣੀ ਦੇ ਵਿੱਚ ਪਾ ਦਿਆਂਗੇ ਤੇ 10 ਮਿੰਟ ਤੱਕ ਪਏ ਰਹਿਣ ਦੇਣਗੇ, ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਨਿਕਲ ਜਾਏਗਾ।
ਲਿਆ ਹੈ। ਤੇ ਤੇ ਜੇਕਰ ਕਿਸੇ ਕੱਪੜੇ ਦੇ ਨਾਲ ਵੀ ਜਿਹੜਾ ਹੈ, ਸਾਫ਼ ਕੱਪੜੇ ਦੇ ਨਾਲ ਜੇ ਪੂੰਝ ਲਾਂਗੇ ਤਾਂ ਜਿਹੜੇ ਜਲਦੀ ਜਿਹੜੇ ਡਰਾਈ ਹੋ
ਅਸੀਂ ਚਾਹੀਏ ਤਾਂ ਇਹਨਾਂ ਜਾਣਗੇ, ਚੰਗੀ ਜਲਦੀ ਸੁੱਕ ਜਾਣਗੇ। ਕਰੇਲਿਆਂ ਦੀ ਸਬਜ਼ੀ ਬਣਾਉਣ ਦੇ ਵਾਸਤੇ
ਅਸੀਂ ਜਿਹੜੇ ਹਾਂਜੀ ਬਾਕੀ ਮਸਾਲਾ ਜਿਹੜਾ ਉਹ ਵੀ ਤਿਆਰ ਕਰਨ ਵਾਸਤੇ ਤੇ
ਮਸਾਲੇ ਕੱਟ ਲਏ ਹਨ, ਪਿਆਜ਼, ਲਸਣ, ਅਦਰਕ, ਮਿਰਚਾਂ ਔਰ ਟਮਾਟਰ।
ਹਰੀਆਂ ਮਿਰਚ
ਕੜਾਹੀ ਦੇ ਵਿੱਚ ਅਸੀਂ ਤੇਲ ਜਿਹੜਾ ਹੈ ਜੀ ਚੰਗੀ ਤਰ੍ਹਾਂ ਗਰਮ ਕਰ ਲਿਆ।
ਤੇ ਕਰੇਲੇ ਜਿਹੜੇ ਆ
ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਉਹਨਾਂ ਨੂੰ ਅਸੀਂ ਫਰਾਈ ਕਰਨਾ ਹੈ।
ਸੋ ਕਰੇਲੇ
ਵੀ ਬਿਲਕੁਲ ਸੁੱਕ ਗਏ ਹੈ। ਸੋ 15 ਕੁ ਮਿੰਟ ਅਸੀਂ ਇਹਨਾਂ ਨੂੰ ਰੱਖਿਆ ਹੈ, ਬਿਲਕੁਲ ਤੇ ਇਹਨਾਂ ਨੂੰ ਹੁਣ ਅਸੀਂ ਫਰਾਈ ਕਰਾਂਗੇ।
ਫਰਾਈ ਹੋ ਗਏ ਆ।
ਸੋ ਇਸ ਤਰ੍ਹਾਂ ਇਹਨਾਂ ਨੂੰ ਅਸੀਂ
ਹਿਲਾਉਂਦੇ ਹੋਏ
ਫਰਾਈ ਕਰਨਾ ਹੈ ਇਹਨਾਂ ਨੂੰ। ਕਰੇਲਿਆਂ ਨੂੰ ਸੇਕ ਜਿਹੜਾ
ਹੈ ਜੀ ਲੱਗਣਾ ਸ਼ੁਰੂ ਹੋ ਗਿਆ
ਤੇ ਇਹਨੂੰ ਅਸੀਂ ਸਿਰਫ
2-3 ਮਿੰਟ ਹੀ ਅਸੀਂ ਫਰਾਈ ਕਰਨਾ।
ਸੋ ਜਦੋਂ ਇਹਨਾਂ ਦਾ ਹਲਕਾ ਜਿਹਾ ਬਰਾਊਨ
ਕਲਰ ਹੋ ਜਾਏਗਾ, ਬਸ ਉਦੋਂ ਤੱਕ ਅਸੀਂ ਇਹਨੂੰ ਫਰਾਈ ਕਰਾਂਗੇ।
ਲੋ ਜੀ, ਕਰੇਲੇ ਅਸੀਂ ਫਰਾਈ ਕਰ ਲਏ ਆ।
ਟੋਟਲ ਜਿਹੜਾ ਹੈ ਜੀ 4 ਤੋਂ 5 ਮਿੰਟ ਅਸੀਂ ਇਹਨਾਂ ਨੂੰ ਫਰਾਈ ਕੀਤਾ।
ਤੇ ਹੁਣ ਅਸੀਂ ਇਹਨਾਂ ਨੂੰ ਕੱਢ ਲਾਂਗੇ। ਕਰੇਲੇ ਜਿਹੜੇ ਜੀ ਫਰਾਈ ਕਰਨ ਤੋਂ ਬਾਅਦ ਇਸੇ
ਇਸ ਤਰ੍ਹਾਂ ਹੀ ਅਸੀਂ ਆਲੂ ਜਿਹੜੇ ਹਨ ਇਹਨਾਂ ਨੂੰ ਫਰਾਈ ਕਰ ਲੈਣਾ।
ਤੋਂ ਹਿਲਾਉਂਦੇ। ਲੋ ਜੀ, ਆਲੂ ਵੀ ਫਰਾਈ ਕਰ ਲਏ
ਅਸੀਂ।
ਇਸੇ ਤਰ੍ਹਾਂ ਹੀ ਹੁਣ ਅਸੀਂ ਪਿਆਜ਼ ਵੀ ਜਿਹੜੇ ਆ ਉਹਨਾਂ ਨੂੰ ਫਰਾਈ ਕਰ ਲਾਂਗੇ। ਪਿਆਜ਼ਾਂ ਨੂੰ ਵੀ ਅਸੀਂ ਹਲਕਾ ਜਿਹਾ ਜਿਹੜਾ ਫਰਾਈ
ਕਰ ਲਿਆ।
ਸੋ ਦੇਖ ਸਕਦੇ ਹੋ
ਕਿ ਹਲਕਾ ਜਿਹਾ ਬਰਾਊਨ ਜਿਹਾ ਜਿਹੜਾ ਪਿੰਕ ਜਿਹਾ ਕਲਰ ਆ ਗਿਆ, ਬਸ ਇੰਨੀ ਕਿ ਅਸੀਂ ਇਹਨਾਂ ਨੂੰ ਫਰਾਈ ਕਰਕੇ ਤੇ ਕੱਢ ਲਾਂਗੇ।
ਕਰੇਲੇ, ਆਲੂ ਤੇ ਪਿਆਜ਼ ਜਿਹੜੇ ਹਨ ਅਸੀਂ
ਫਰਾਈ ਕਰ ਲਏ ਹਨ ਤੇ ਹੁਣ ਅਸੀਂ
ਜਿੰਨਾ ਸਾਨੂੰ ਜਿਹੜਾ ਹੈ ਤੇਲ ਚਾਹੀਦਾ ਹੈ ਓਨਾ ਰੱਖ ਕੇ ਤੇ ਅਸੀਂ ਮਸਾਲਾ ਤਿਆਰ ਕਰਨਾ ਹੈ। ਹੁਣ ਅੱਧਾ ਚਮਚ ਪਏਗਾ ਜੀ ਜੀਰੇ ਦਾ ਔਰ ਇੱਕ ਚਮਚ ਲਿਆ ਹੈ ਅਸੀਂ ਸੌਂਫ। ਥੋੜ੍ਹਾ ਜਿਹਾ ਜਦੋਂ ਇਹ ਦੋਨੋਂ ਚੀਜ਼ਾਂ ਭੁੱਜ ਜਾਣਗੀਆਂ, ਉਸ ਤੋਂ ਬਾਅਦ ਅਸੀਂ ਨਾਲ ਹੀ ਪਿਆਜ਼ ਪਾਵਾਂਗੇ ਇਹਨਾਂ 'ਚ।
ਪਿਆਜ਼ਾਂ ਨੂੰ ਭੁੰਨ ਲਾਂਗੇ।
ਪਿਆਜ਼ਾਂ ਦੇ ਥੋੜ੍ਹੇ ਜਿਹੇ ਭੁੱਜਣ ਤੋਂ ਬਾਅਦ ਲਸਣ ਤੇ ਅਦਰਕ ਪਾ ਦਾਂਗੇ ਨਾਲ ਹੀ ਅਸੀਂ। ਔਰ ਪਿਆਜ਼ਾਂ ਦੇ ਨਾਲ ਹੀ ਅਸੀਂ ਲਸਣ ਅਦਰਕ ਨੂੰ ਵੀ ਭੁੰਨਣਾ ਹੈ। ਲਸਣ ਅਦਰਕ ਨੂੰ ਵੀ ਅਸੀਂ ਪਿਆਜ਼ਾਂ ਦੇ ਨਾਲ ਹੀ ਭੁੰਨ ਲਿਆ। ਤੇ ਹੁਣ ਇਹਦੇ ਵਿੱਚ ਅਸੀਂ ਜਿਹੜੇ ਜੀ ਸਾਡੇ ਮਸਾਲੇ ਹਨ, ਸੁੱਕੇ ਮਸਾਲੇ ਹਨ, ਉਹ ਪਾਉਣੇ ਹਨ। ਪਹਿਲਾਂ ਪਏਗੀ ਜੀ ਹਲਦੀ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ। ਮਸਾਲਿਆਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਔਰ ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਪਾਵਾਂਗੇ ਜੀ ਪਿਆਜ਼, ਸੌਰੀ, ਟਮਾਟਰ ਤੇ ਹਰੀਆਂ ਮਿਰਚਾਂ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਜੋ ਟਮਾਟਰ ਜਿਹੜੇ ਹਨ ਚੰਗੀ ਤਰ੍ਹਾਂ ਗਲ ਜਾਣ ਇਹ 'ਚ। ਟਮਾਟਰਾਂ ਨੂੰ ਗਾਲਣ ਦੇ ਵਾਸਤੇ 2 ਕੁ ਚਮਚ ਅਸੀਂ ਪਾਣੀ ਪਾਵਾਂਗੇ। ਲੋ ਜੀ, ਮਸਾਲਾ ਵੀ ਤਿਆਰ ਹੋ ਗਿਆ ਆਪਣਾ। ਤੇ ਹੁਣ ਇਹਦੇ ਵਿੱਚ ਅਸੀਂ ਜਿਹੜੇ ਕਰੇਲੇ, ਆਲੂ ਤੇ ਪਿਆਜ਼ ਅਸੀਂ ਫਰਾਈ ਕੀਤੇ ਸੀ, ਉਹ ਪਾਵਾਂਗੇ। ਇਹ ਕਰੇਲਿਆਂ ਦੀ ਸਾਡੀ ਸਬਜ਼ੀ ਜਿਹੜੀ ਹੈ ਜੀ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗੀ। ਆਮ ਤੌਰ ਤੇ ਅਸੀਂ ਭਰ ਕੇ ਕਰੇਲੇ ਤਾਂ ਅਸੀਂ ਬਣਾਉਂਦੇ ਹੀ ਹਾਂ, ਪਰ ਇਸ ਤਰ੍ਹਾਂ ਕੱਟ ਕੇ ਵੀ ਜੇਕਰ ਸਬਜ਼ੀ ਬਣਾਈ ਜਾਵੇ ਤਾਂ ਬਹੁਤ ਹੀ ਟੇਸਟੀ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ। ਸੋ ਇਸ ਤਰ੍ਹਾਂ ਵੀ ਸਬਜ਼ੀ ਜ਼ਰੂਰ ਬਣਾ ਕੇ ਦੇਖਣਾ। ਸੋ ਚੰਗੀ ਤਰ੍ਹਾਂ ਮਿਕਸ ਕਰਾਂਗੇ ਮਸਾਲਿਆਂ ਨੂੰ ਅਸੀਂ। ਸੋ ਸਬਜ਼ੀ ਨੂੰ ਹੁਣ ਬਹੁਤ ਜ਼ਿਆਦਾ ਟਾਈਮ ਨਹੀਂ ਲੱਗੇਗਾ ਬਣਨ 'ਚ, ਕਿਉਂਕਿ ਅਸੀਂ ਪਹਿਲਾਂ ਹੀ ਜਿਹੜੀਆਂ ਸਬਜ਼ੀਆਂ ਨੂੰ ਫਰਾਈ ਕਰ ਚੁੱਕੇ ਹਾਂ। ਤੇ ਬਸ ਇਹਨਾਂ ਨੂੰ ਅਸੀਂ ਜਿਹੜਾ ਹੈ 5-7 ਮਿੰਟ ਰੱਖਾਂਗੇ, 5 ਤੋਂ 7 ਮਿੰਟ ਤੱਕ, ਤਾਂ ਜੋ ਚੰਗੀ ਤਰ੍ਹਾਂ ਮਸਾਲੇ ਜਿਹੜੇ ਹਨ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਤੇ ਜਿਹੜਾ ਨਮਕ ਹੈ ਜੀ, ਅਸੀਂ ਇਸ ਟਾਈਮ ਤੇ ਨਮਕ ਪਾਉਣਾ ਹੈ, ਕਿਉਂਕਿ ਸਹੀ ਅੰਦਾਜ਼ਾ ਲੱਗੇਗਾ ਸਬਜ਼ੀ ਦੇ ਹਿਸਾਬ ਦੇ ਨਾਲ। ਇਸ ਕਰਕੇ ਚੰਗੀ ਤਰ੍ਹਾਂ ਪਹਿਲਾਂ ਅਸੀਂ ਮਸਾਲੇ ਮਿਕਸ ਕਰਾਂਗੇ ਤੇ ਨਮਕ ਪਾਵਾਂਗੇ ਹੁਣ। ਨਮਕ ਪਾਵਾਂਗੇ ਜੀ ਸਵਾਦ ਅਨੁਸਾਰ।
ਮਿਕਸ ਕਰਾਂਗੇ ਚੰਗੀ ਤਰ੍ਹਾਂ, ਕਿਉਂਕਿ ਕਈ ਵਾਰੀ ਜਿਹੜਾ ਹੈ ਸਬਜ਼ੀ ਬਾਅਦ ਵਿੱਚ ਦੇਖਣ ਨੂੰ ਜਿਹੜੀ ਹੈ ਘੱਟ ਲੱਗਦੀ ਹੈ ਤੇ ਉਹਦੇ ਨਾਲ ਜਿਹੜਾ ਹੈ ਨਮਕ ਦਾ ਥੋੜ੍ਹਾ
ਅੰਦਾਜ਼ਾ ਜਿਹੜਾ ਘੱਟ ਵੱਧ ਹੋ ਸਕਦਾ, ਇਸ ਕਰਕੇ ਨਮਕ ਜਿਹੜਾ ਹੈ ਥੋੜ੍ਹਾ ਜਿਹਾ
ਬਾਅਦ 'ਚ ਪਾਇਆ ਜਾਏ ਤਾਂ ਸਹੀ ਜਿਹੜਾ ਲੱਗਦਾ ਹੈ।
ਹੈ ਅੰਦਾਜ਼ਾ
ਤੋ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨਾਂ ਨੂੰ ਔਰ ਮਿਕਸ ਕਰਨ ਤੋਂ ਬਾਅਦ ਜਿਹੜਾ ਹੈ ਜੀ ਢੱਕਣ ਦੇ ਕੇ ਇਹਨੂੰ ਅਸੀਂ ਬਿਲਕੁਲ ਜਿਹੜੀ ਹੈ ਫਲੇਮ ਹੈ ਗੈਸ ਦੀ, ਉਹਨੂੰ ਅਸੀਂ ਬਿਲਕੁਲ ਸਲੋ 'ਤੇ ਕਰ ਦੇਣਾ।
ਅਸੀਂ
ਲਓ ਜੀ, ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਦਿੱਤਾ ਹੈ
ਮਸਾਲਿਆਂ 'ਚ
ਸਬਜ਼ੀਆਂ ਨੂੰ ਤੇ ਹੁਣ ਅਸੀਂ ਇਹਨੂੰ ਜਿਹੜਾ ਹੈ ਢੱਕਣ ਦੇ ਕੇ ਬਿਲਕੁਲ ਗੈਸ ਦੀ ਫਲੇਮ ਨੂੰ ਅਸੀਂ ਬਿਲਕੁਲ ਸਲੋ 'ਤੇ ਰੱਖਣਾ। 5 ਕੁ ਮਿੰਟ ਤੱਕ ਅਸੀਂ ਇਹਨੂੰ
ਪਕਾਵਾਂਗੇ ਇਸ ਤਰ੍ਹਾਂ।
5 ਮਿੰਟ ਅਸੀਂ ਸਬਜ਼ੀ ਨੂੰ ਢੱਕ ਕੇ ਪਕਾ ਲਿਆ ਹੈ। ਚੈੱਕ ਕਰ ਲੈਂਦੇ ਹਾਂ ਜਰਾ ਕਿ ਅਸੀਂ ਇਹਨੂੰ। ਲਓ ਜੀ, ਸਬਜ਼ੀ ਆਪਣੀ ਜਿਹੜੀ ਹੈ ਆਲੂ, ਕਰੇਲੇ ਤੇ ਪਿਆਜ਼ਾਂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਅੱਧਾ ਕੁ ਚਮਚ ਇਹ 'ਚ
ਪਏਗਾ ਜੀ ਗਰਮ ਮਸਾਲਾ
ਔਰ ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਅਸੀਂ ਧਨੀਆ। ਮਿਕਸ ਕਰਾਂਗੇ ਚੰਗੀ ਤਰ੍ਹਾਂ। ਲਓ ਜੀ, ਆਪਣੀ ਕਰੇਲਿਆਂ ਦੀ ਤੇ ਆਲੂਆਂ ਦੀ ਪਿਆਜ਼ਾਂ ਵਾਲੀ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਇਸ ਨੂੰ ਸਰਵ ਕਰਦੇ ਹਾਂ। ਕਰੇਲੇ, ਆਲੂ ਤੇ ਪਿਆਜ਼ਾਂ ਦੀ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈ।
ਸਬਜ਼ੀ ਜਿਹੜੀ ਹੈ ਜੀ
ਇਹ ਸਬਜ਼ੀ ਜਿਹੜੀ ਹੈ ਜੀ ਪਰੌਂਠੀਆਂ ਦੇ ਨਾਲ ਤਾਂ ਬਹੁਤ ਹੀ ਟੇਸਟੀ ਲੱਗਦੀ ਹੈ ਤੇ ਫੁਲਕਿਆਂ ਦੇ ਨਾਲ ਵੀ ਇਹ ਬਹੁਤ ਵਧੀਆ ਲੱਗਦੀ ਹੈ। ਸੋ ਇਸ ਨੂੰ ਅਸੀਂ ਬ੍ਰੇਕਫਾਸਟ ਦੇ ਵਿੱਚ, ਲੰਚ ਜਾਂ ਡਿਨਰ 'ਚ ਕਿਸੇ ਵੇਲੇ ਵੀ ਬਣਾ ਕੇ ਅਸੀਂ ਤਿਆਰ ਕਰ ਸਕਦੇ ਹਾਂ। ਬਹੁਤ ਹੀ ਇਹਦਾ ਟੇਸਟ ਆਉਂਦਾ। ਸੋ ਵੀਡੀਓ ਵਧੀਆ ਲੱਗੀ ਹੋਏ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ
ਸਬਸਕ੍ਰਾਈਬ ਕਰ ਲੈਣਾ ਜੇਕਰ ਅਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਨਾਲ ਲੱਗਦਾ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦੇਣਾ ਤਾਂ ਜੋ ਆਉਣ ਵਾਲੀ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਮਿਲਦੇ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਹਾਂ ਕਿਸੇ ਨਵੀਂ ਵੀਡੀਓ